ਇੱਕ ਸਮੇਂ ਦੀ ਗੱਲ ਹੈ, ਮੈਂ ਤੇ ਮੇਰੀ ਨਾਨੀ ਘਰੇ ਬੈਠੀ ਹੋਈ ਸੀ। ਨਾਨੀ ਮੇਰੀ ਕਹਿੰਦੀ, ਪੁੱਤ ਗੰਢੇ ਮੁੱਕ ਗਏ, ਗੰਢੇ ਲੈ ਲਈ, ਬਾਹਰ ਬੈਠ ਜਾ, ਕੋਈ ਗੰਢਿਆਂ ਵਾਲਾ ਆਊਗਾ। ਤੇ ਮੈਂ ਉੱਥੇ ਬੈਠੀ ਸੀ। ਇੱਕ ਆਇਆ, ਕਹਿੰਦਾ ਸੌ ਦੇ ਪੰਜ ਕਿਲੋ ਦਊਂਗਾ। ਨਾਨੀ ਕਹਿੰਦੀ, ਨਹੀਂ, ਸੌ ਦੇ ਪੰਜ ਕਿਲੋ ਨਹੀਂ। ਤੇ ਫੇਰ ਇੱਕ ਆਇਆ, ਉਹ ਕਹਿੰਦਾ ਸੌ ਦੇ ਅੱਠ ਕਿਲੋ। ਨਾਨੀ ਮੇਰੀ ਕਹਿੰਦੀ, ਨਹੀਂ, ਸੌ ਦੇ ਅੱਠ ਕਿਲੋ ਨਹੀਂ ਹੁੰਦੇ। ਫੇਰ ਇੱਕ ਆਇਆ, ਉਹ ਕਹਿੰਦਾ ਸੌ ਦੇ ਨੌ ਕਿਲੋ। ਨਾਨੀ ਕਹਿੰਦੀ, ਨਹੀਂ, ਸੌ ਦੇ ਦਸ ਕਿਲੋ। ਤੇ ਫਿਰ ਇੱਕ ਆਇਆ, ਉਹ ਕਹਿੰਦਾ ਸੌ ਦੇ ਦਸ ਕਿਲੋ। ਨੀ ਨਾਨੀ ਮੇਰੀ ਭੱਜ ਭੱਜ ਜਾਵੇ, ਨੀ ਨਾਨੀ ਮੇਰੀ ਸੱਜ ਸੱਜ ਜਾਵੇ, ਪਰ ਗੰਢੇ ਲਿਆਵੇ, ਕੱਟ ਉਹਨਾਂ ਨੂੰ ਬਣਾਵੇ। ਨੀ ਨਾਨੀ ਮੇਰੀ ਭੱਜ ਭੱਜ ਜਾਵੇ, ਨੀ ਨਾਨੀ ਮੇਰੀ ਸੱਜ ਸੱਜ ਜਾਵੇ, ਪਰ ਗੰਢੇ ਲਿਆਵੇ, ਕੱਟ ਉਹਨਾਂ ਨੂੰ ਬਣਾਵੇ। ਨੀ ਨਾਨੀ ਮੇਰੀ ਭੱਜ ਭੱਜ ਜਾਵੇ, ਨੀ ਨਾਨੀ ਮੇਰੀ ਸੱਜ ਸੱਜ ਜਾਵੇ, ਪਰ ਗੰਢੇ ਲਿਆਵੇ, ਕੱਟ ਬਣਾਵੇ, ਉਹਨਾਂ ਦੀ ਸਬਜ਼ੀ, ਉਹਨਾਂ ਦੀ ਸਬਜ਼ੀ ਬਣਾ ਕੇ ਆਵੇ। ਨੀ ਨਾਨੀ ਮੇਰੀ ਭੱਜ ਭੱਜ ਜਾਵੇ, ਨਾਨੀ ਮੇਰੀ ਸੱਜ ਸੱਜ ਜਾਵੇ, ਪਰ ਗੰਢੇ ਲਿਆਵੇ, ਕੱਟ ਬਣਾਵੇ, ਪਰ ਗੰਢੇ ਲਿਆਵੇ, ਕੱਟ ਬਣਾਵੇ, ਸਬਜ਼ੀ ਬਣਾਵੇ ਤੇ ਖਵਾਵੇ ਗਰਮਾ ਗਰਮ।
ਚਾਹੀਦੇ ਤਾਂ ਹੈ ਪਰ ਹੁਣ ਵੇਖ ਲੈ ਨਾਲੇ ਇਹ ਉੱਥੇ ਹੀ ਇਹ ਨੀਲੋ। ਚੱਲ ਕੋਈ ਨੀ।
ਹਾਂ, ਅਜੇ ਸੈਕਿੰਡ ਬੋਲੀ।
ਸੈਕਿੰਡ। ਇੱਕ ਖੰਡ ਦੀ ਪੂੜੀ, ਇੱਕ ਅਚਾਰ ਦੀ ਪੂੜੀ, ਆਜਾ ਦੋਵੇਂ ਨੱਚੀਏ ਚਾਚੀ ਤਾਏ ਦੀ ਕੁੜੀ, ਆਜਾ ਦੋਵੇਂ ਨੱਚੀਏ ਚਾਚੀ ਤਾਏ ਦੀ ਕੁੜੀ।
ਤੂੰ ਨੱਚ ਲੈ ਕੁੜੀਆਂ ਨਾਲ,
ਆਜਾ ਚਾਚੀ ਤਾਏ, ਆਜਾ
ਕੁੜੀਆਂ ਨੱਚ ਲੈ ਨਾਲ।
ਨੱਚ ਵਾਲਾ ਨੱਚਣ ਦੀ ਜਾਚ ਨੀ।
ਆਜਾ ਦੋਵੇਂ ਨੱਚੀਏ ਚਾਚੀ ਤਾਏ ਦੀ ਕੁੜੀ, ਨੱਚੀਏ ਚਾਚੀ ਤਾਏ ਦੀ ਕੁੜੀ।
ਓਏ ਨੱਚਦਾ ਅੜਾ ਵਾ।
ਉੱਡਦਾ ਉੱਡਦਾ ਮੋਰ ਮੇਰੀ ਚੀਚੀ ਉੱਤੇ ਬਹਿ ਗਿਆ,
ਏਕਮ ਤੂੰ ਵੀ ਡਾ।
ਤੂੰ ਵੀ ਕਰ ਪੁੱਤ, ਤੂੰ ਵੀ।
ਉੱਡਦਾ ਉੱਡਦਾ ਮੋਰ ਮੇਰੀ ਚੀਚੀ ਉੱਤੇ ਬਹਿ ਗਿਆ।
ਆਹੋ ਆ।
ਸ਼ੂ ਸ਼ਾ ਸ਼ੂ ਸ਼ਾ ਕਰਕੇ ਉਡਾ ਦਿਆ, ਨੀ ਤੈਨੂੰ, ਨੀ ਤੈਨੂੰ ਛੱਬੀ ਜਨਵਰੀ ਨੂੰ ਕਿੱਕਲੀ ਸਿਖਾ ਦੇਵਾਂਗੇ, ਤੈਨੂੰ ਜਨਵਰੀ ਨੂੰ ਕਿੱਕਲੀ
ਬਾਂਹ ਬੂਹ ਨਿਕਲ ਜੂ ਤਾਂ।
ਸੁੱਟ ਨਾ ਦਈ ਵੀਰਾ।
ਸਿਖਾ ਦੇਵਾਂਗੇ। ਓਏ।
ਬਸ ਅਬ ਨਹੀਂ ਬੋਲੀ। ਨੈਕਸਟ।
ਹਰੇ ਹਰੇ ਪੂਤਨੇ ਦੀ, ਹਰੇ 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 ਪੂਤਨੇ ਦੀ ਚਟਨੀ ਬਣਾਵਾਂਗੇ, ਹਰੇ ਹਰੇ ਪੂਤਨੇ ਦੀ ਚਟਨੀ ਬਣਾਵਾਂਗੇ।
ਚਟਨੀ ਬਣਾਵਾਂਗੇ।
ਸ਼ਾਂ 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 ਸ਼ਾਮੇ ਬਹਿ ਕੇ ਖਾਵਾਂਗੇ, ਨੀ ਛੱਬੀ ਜਨਵਰੀ ਨੂੰ ਤਿੱਤਲੀ ਪਾਵਾਂਗੇ।
ਭੈਣ ਜੀ, ਅਪ੍ਰੈਲ ਦਾ ਮਹੀਨਾ ਚੱਲ ਰਿਹਾ ਹੈ, ਅੱਜ ਅਪ੍ਰੈਲ ਆ, ਛੱਬੀ ਜਨਵਰੀ ਲੰਘ ਗਈ।
ਨੂੰ ਪਾਵਾਂਗੇ ਛੱਬੀ ਨੂੰ, ਨੀ ਛੱਬੀ ਜਨਵਰੀ ਨੂੰ ਤਿੱਤਲੀ ਪਾਵਾਂਗੇ।
ਇਹਨੂੰ ਭੰਗੜਾ ਪਾਉਣ ਦੀ ਜਾਚ ਆ, ਅਹ, ਸਿ- ਸਿੱਖੀ ਆ।
ਕੱਚ ਦੇ ਗਲਾਸ ਵਿੱਚ, ਕੱਚ ਦੇ ਗਲਾਸ ਵਿੱਚ ਹਰੀ
ਮੁੰਡੇ ਭੰਗੜਾ ਪਾਉਂਦੇ ਹੁੰਦੇ ਉਹ।
ਏਕਮ,
ਬਿੰਦੀ ਬੋਲਦੀ, ਮੈਂ ਨੀ ਜਾਣਾ ਸਹੁਰੇ ਸੱਸ ਹਿੰਦੀ ਬੜੀ ਬੋਲਦੀ। ਮੈਂ ਨੀ ਜਾਣਾ ਸਹੁਰੇ ਸੱਸ ਹਿੰਦੀ ਬੜੀ ਬੋਲਦੀ। ਮੈਂ ਨੀ ਜਾਣਾ ਸਹੁਰੇ ਹਿੰਦੀ ਬੜੀ ਬੋਲਦੀ।
ਏਕਮਜੀਤ, ਨੈਕਸਟ।
ਮੈਂ ਉਤਲੇ ਚਬਾਰੇ ਮੈਂ ਪੋਚਾ ਲਾਵਾਂ, ਉਤਲੇ ਚਬਾਰੇ ਮੈਂ ਪੋਚਾ ਲਾਵਾਂ, ਚੇਤਾ ਭੁੱਲ ਗਿਆ ਘਿਓ ਦਾ, ਵੇਖ ਤਮਾਸ਼ਾ ਪਿਓ ਦਾ, ਵੇਖ ਤਮਾਸ਼ਾ ਪਿਓ ਦਾ, ਵੇਖ ਤਮਾਸ਼ਾ ਪਿਓ ਦਾ।
ਵੇਖ ਸਿਆਪਾ ਦਾ।
ਹੋ ਗਈ।
ਉਹ ਡੰਡੇ ਲੈ ਲਓ ਡੰਡੇ।
ਚਿੱਟੇ ਚੌਲਾਂ ਦਾ ਪਾਣੀ ਬੂਹੇ ਅੱਗੇ ਰੋੜਤਾ, ਚਿੱਟੇ ਚੌਲਾਂ ਦਾ ਪਾਣੀ ਬੂਹੇ ਅੱਗੇ ਰੋੜਤਾ। ਕੋਈ ਆਉਂਦਾ, ਕੋਈ ਜਾਂਦਾ, ਤਿਲਕ ਕੇ ਨੀ ਮੇਰੀ ਰੋਂਦੀ ਦਾ ਹਾਸਾ ਨਿਕਲ ਗਿਆ। ਤਿਲਕ ਕੇ ਨੀ ਮੇਰੀ ਰੋਂਦੀ ਦਾ ਹਾਸਾ ਨਿਕਲ ਗਿਆ। ਤਿਲਕ ਕੇ ਨੀ ਰੋਂਦੀ ਦਾ ਮੇਰਾ ਹਾਸਾ ਨਿਕਲ ਗਿਆ। ਤਿਲਕ ਕੇ ਨੀ ਰੋਂਦੀ ਮੇਰਾ ਹਾਸਾ ਨਿਕਲ ਗਿਆ।
ਏਕਮ,
ਅੱਗੇ ਹਾਏ ਬੂਟੀ ਡਾਂਸ ਕਰ ਦਿੰਦੇ ਆ।
ਹਾਂ, ਪਰ ਮੈਂ ਨੀ ਤੁਰਨਾ ਚਾਹੁੰਦਾ ਸੁਣਦਾ ਹੀ ਖੇਲ ਨੂੰ।
ਚੱਲ ਹਾਏ ਬੂ ਵਾਲਾ ਸੌਂਗ ਲਾ ਲਓ। ਹਾਏ ਬੂ ਵਾਲਾ ਸੌਂਗ ਲਾ ਲਓ। ਹਾਏ ਬੂ ਦੀ ਸਟਾਰਟਿੰਗ ਜਿਹੜੀ ਹੁੰਦੀ ਸੀ, ਬਾਕੀ ਮੈਨੂੰ ਆਉਂਦਾ ਆ।
ਮੈਂ ਨਹੀਂ ਲਾ ਸਕਦੀ, ਮੈਨੂੰ ਆਉਂਦਾ ਨਹੀਂ।
ਚੱਲ ਮੈਂ ਚੱਲ ਨਾ ਤੂੰ ਗਾ। ਚੱਲ ਸਿੱਧੂ ਮੂਸੇਵਾਲੇ ਦਾ।
ਨਹੀਂ ਤੂੰ ਚੱਲ।
ਚੱਲ ਮੈਨੂੰ ਪੂਰਾ ਆਉਂਦਾ ਵਾ ਇੱਕ ਤਾਂ।
ਅਹ ਨਹੀਂ, ਪਿੱਛੇ ਪਿੱਛੇ ਮੇਰੇ ਕੁਛ ਦੱਸਦਾ ਵੀ ਨਹੀਂ, ਇਹ ਚੱਕਦਾ ਟਾਈਮ ਕੁਛ ਦੱਸਦਾ ਵੀ ਨਹੀਂ ਵੇ, ਪਿੱਛੇ ਪਿੱਛੇ ਮੇਰੇ ਕੁਛ ਦੱਸਦਾ ਵੀ ਨਹੀਂ, ਚੱਕਦਾ ਟਾਈਮ ਨਾਲ ਤੱਕਦਾ ਵੀ ਨਹੀਂ ਵੇ।
ਟੈਨਸ਼ਨਾਂ ਚ
ਅੱਜ ਕੱਲ ਅੱਜ ਕੱਲ ਰਹਿਣ ਦੇ ਸ਼ਕੀਨੀ ਤੇ ਤੂੰ ਜਾਣਦੀ ਨਹੀਂ ਜੇ ਗੱਲ, ਲੈਣ ਗੇੜੇ ਮਾਰਦੀ ਵੇ ਲਾਰਿਆਂ ਚ, ਲੰਘ ਜੂ ਜਵਾਨੀ ਮੁਟਿਆਰ ਲਾਰਿਆਂ ਚ, ਲੰਘ ਜੂ ਜਵਾਨੀ ਮੁਟਿਆਰ ਦੀ ਵੇ। ਹੋਰ ਕੋਈ ਮੰਗ ਤੁਸੀਂ ਮੈਂ ਨਾ ਗੁਜ਼ਾਰਦੀ ਵੇ ਹਰਿਆਂ ਚ, ਲੰਘ ਜੂ ਜਵਾਨੀ ਮੁਟਿਆਰ ਦੀ ਵੇ। ਥੋੜਾ ਦੂਰ ਦੂਰ ਜਾਈ, ਮੈਂ ਤੋਂ ਡਰ ਲੱਗਦਾ ਹੈ, ਜਦ ਬੱਤੀਆਂ ਬੁਝਾਈ ਮੈਨੂੰ ਡਰ ਲੱਗਦਾ, ਚੋਰੀ ਚੋਰੀ ਕੋਈ ਕੋਈ ਕਰਦਾ, ਮੇਰੀ ਕੋਖ ਚ ਨਾ ਪਾਈ, ਮੈਨੂੰ ਡਰ ਲੱਗਦਾ ਹੈ।
ਚੱਲ ਮੈਂ
ਨਸ਼ੇ ਵਿੱਚ ਚੜਨ ਦੀ ਲੋੜ ਨਹੀਂ ਕੋਈ, ਜੱਟ ਵਰਗੀ ਇਹ ਲੋੜ ਨਹੀਂ ਕੋਈ।
ਚੱਲ ਮੈਂ ਕਰਾਂ ਟੈਨਸ਼ਨਾਂ ਚ ਪਈਆਂ ਨੇ ਸਰਕਾਰਾਂ, ਖਬਰਾਂ ਨਾ ਭਰੀਆਂ ਨੇ
ਪਈਆਂ ਨੇ ਸਰਕਾਰਾਂ ਕਰੀਆਂ ਅਖਬਾਰਾਂ, ਤੱਕ ਕੱਲਿਆਂ ਦੀ ਹੋਰ।
ਸਾਹ ਚੜ ਗਿਆ, ਬਸ ਕਰ ਜਾਣ ਸਹਿਜ, ਥੱਕ ਗਈ ਆ।
ਖੈਰ ਨਹੀਂ ਫਿਰ ਮੇਰੀਆਂ ਸੜਕਾਂ ਦਾ ਨਾ ਟਕਿਆ।
ਹਾਏ ਬੂ ਦੀ ਕਰਨਾ ਸੀ ਸਟਾਰਟਿੰਗ।
ਯਾ ਓਲਡ ਫੋਨ ਲੈ ਕੇ ਬੈਕ ਚ ਏਕਮ।
ਹੈ
ਯੈਸ, ਔਰ ਫੋਨ ਮੈਂ ਲਿਆਂਦਾ। ਟੂ ਸੈਕਿੰਡ ਗਾਇਸ, ਮੈਂ ਔਰ ਫੋਨ ਲੈ ਕੇ ਆਈ।
ਆ ਟੈਨਸ਼ਨਾਂ ਚ ਪਈਆਂ ਨੇ
ਚਲੋ, now now yours time,
ਔਰ ਟੈਨਸ਼ਨਾਂ ਪਈਆਂ ਨੇ
let's go, start.
ਮੰਮਾ, ਲੋਕ ਖੋਲ ਦੋ, ਮੈਂ ਕਰਦੀ ਹਾਂ ਲੋਕ ਖੋਲ।
ਸਰਕਾਰਾਂ, ਖਬਰਾਂ ਨਾ ਭਰੀਆਂ ਨੇ ਅਖਬਾਰਾਂ, ਔਰ ਪੁਟਾ ਲਿਆ ਦੀਆਂ ਖੈਰ ਨਹੀਂ,
ਫੇਰ ਮੈਂ ਨਵਾਂ ਲਾ ਲੂੰ
ਲੋਕ ਦੇ ਗਿਆ।
ਬਾਬੇ ਦੀਆਂ ਸ਼ਰਮਾਂ।
ਤੇ ਮੈਂ ਫੇਰ ਨਵਾਂ ਲੋਕ ਲਾ ਲੂੰਗੀ।
ਕੋਈ ਗੱਲ ਆ।
ਟੈਨਸ਼ਨਾਂ ਚ ਪਈਆਂ ਨੇ ਸਰਕਾਰਾਂ, ਖਬਰਾਂ ਨਾ ਭਰੀਆਂ ਨੇ ਅਖਬਾਰਾਂ, ਔਰ ਪਟੋਲਿਆਂ ਦੀਆਂ ਖੈਰ ਨਹੀਂ, ਬਾਬੇ ਦੀਆਂ ਸ਼ਰਤਾਂ ਦਾ ਡਾਟ ਗਿਆ ਤੇ ਡਰਦੇ ਆ ਅੰਜਾਮ ਤੋਂ,
ਏਕਮ ਚੁੱਪ। ਹਾਏ ਮੰਮਾ, ਨੈਟਵਰਕ ਨਹੀਂ ਆ। ਨੈਟ ਔਨ ਕਰ ਦੋ।
ਚੱਲ ਰਹਿਣ ਦੇ, ਇੱਥੇ ਨੀ ਚੱਲਣਾ ਪੁੱਤ, ਇਹ ਵਾਈਫਾਈ ਥੋੜੀ ਆਪਣੇ ਘਰ ਤੇ ਵਾਈਫਾਈ ਆ।
ਬਾਏ।
Okay, bye bye.
ਜਾਨ ਆ ਵੀ ਬੜਾ ਸੋਹਣਾ ਬੋਲਦਾ ਈ।
Okay Sehju, bye bye.
ਮੈਨੂੰ ਲੈ
Sehju ਥੱਕ ਗਿਆ, ਰੈਸਟ ਕਰੇ।
ਚੱਲ ਵੇ ਤੂੰ ਬੋਲ।
ਮੈਨੂੰ ਆਉਂਦਾ
ਏਕਮਜੀਤ, ਚੱਲ ਤੇਰੀ ਵਾਰੀ, ਚੱਲ ਕਰ ਲੈ ਡਾਂਸ, ਪਾ ਭੰਗੜਾ।
ਬਹੁਤ ਗਾਣੇ।
ਗਾਣੇ ਨਹੀਂ ਨਾ ਪੁੱਤ ਲੱਗਣੇ ਤੇ ਨੈਟ ਨਹੀਂ ਚੱਲਦਾ, ਇੱਥੇ ਕਿਹੜਾ ਵਾਈਫਾਈ ਆ।
ਹਾਂ।
ਚੱਲ ਆਪੇ ਗਾਣੇ ਲਾ ਕੇ ਪਾ।
ਬਹਿ ਜਾ ਕੁਰਸੀ ਤੇ ਬਹਿ ਜਾ।
ਆਵੇ ਟੀਵੀ 'ਚ ਚੱਲਣ ਡਿਆ, ਪਾ ਗਾ- ਆਵੇ। ਚੱਲ ਉੱਥੇ ਉੱਥੇ ਆ ਜਾ, ਬਰਾਂਡੇ 'ਚ ਆ ਜਾ ਉੱਥੇ।
ਆਹੋ, ਉੱਥੇ ਚੱਲ ਜਾ ਵਾ।
ਚੱਲ ਚੱਲ।
ਮਿੱਤਰ ਪਾਲਾ।
ਇੱਧਰ ਪਾ, ਕਿੱਥੇ ਚੱਲਾ ਵਾ?
ਉਹ ਪਾਪਾ ਪਾਲਾ ਲੈ, ਤੂੰ ਇੱਥੇ ਬਹਿ ਜਾ।
ਚੱਲ ਬੜੇ ਰੋਣਾ। ਟੈਨਸ਼ਨਾਂ ਚ ਪਈ
ਉਹ ਵੇ ਗਾਣਾ ਤੇ ਉੱਥੇ ਚੱਲਾ, ਤੂੰ ਨੱਚ।
ਟੈਨਸ਼ਨਾਂ ਚ ਪਈਆਂ ਨੇ ਸਰਕਾਰਾਂ, ਖਬਰਾਂ ਨਾ ਭਰੀਆਂ ਨੇ ਅਖਬਾਰਾਂ, ਉਲਟਾ ਪੁਲਟਾ ਲਿਆ ਦੀਆਂ ਖੈਰ ਨਹੀਂ, ਬਾਬੇ ਦੀਆਂ ਸੜਕਾਂ ਤੇ ਡਾਟ
ਹਾਏ,
ਨਹੀਂ ਚੱਲਣਾ।
ਗਿਆ ਤੇ ਡਰਦੇ ਆ ਅੰਜਾਮ ਤੋਂ, ਡਰਦੇ ਆ ਅੰਜਾਮ ਤੋਂ।
ਬੂ ਕਰ ਦੇ ਯਾਰ, ਇੱਥੋਂ ਕੱਢ ਦੋ ਦੋ ਮਿੰਟ।
ਓ ਬੜੀ ਤੇ ਭੁੱਲ ਗਿਆ।
ਚੱਲ ਜਿਹੜਾ ਹੁੰਦਾ ਉਹ ਕਰ ਲਾ।
ਕੰਮ ਤੇ ਆਉਂਦਾ ਨਹੀਂ ਹੁਣ ਕੁਛ ਵੀ।
ਚੱਲ ਜਿਹੜਾ ਆ ਮੇਰਾ ਡੱਬ ਵੱਡੀ ਬਾਹਰ ਥੱਲੇ ਟਾਲੀ ਕਾਰ ਹੈ, ਬੰਦੇ ਬੈਠੇ ਬੈਠੇ
ਕਰਨ ਕਰਨ ਔਜਲੇ ਦਾ ਗਾਣੇ ਕੀ ਬਾਤ ਹੈ।
ਸਾਰੇ ਭੁੱਲ ਗਏ ਸੌਂਗ, ਸਾਰੇ ਭੁੱਲ ਗਏ ਆ।
ਰੁਕ ਜਾ, ਮੈਂ ਗਾਨੀ ਹੈ ਕੀ ਬਾਤ ਹੈ।
ਹੁਣ ਪਾਉਣਾ ਨਹੀਂ।
ਤੁਸੀਂ
ਤਾਂ ਕਈ ਚੇਤਾ।
ਉਹ ਨਹੀਂ, ਉਹ ਨਹੀਂ, ਤੂੰ ਹੋਰ ਕਿਤੇ ਦਿਲ ਲਾ ਲਿਆ, ਮੁੰਡੇ ਨੇ ਸਮਾਨ ਲਾ ਲਿਆ, ਜਿਹੜੇ ਬਾਤ ਤੇ ਤੇਰੇ ਦਾਦਾ ਸੱਠੀ ਲਾ ਉਹ ਜਿਹੜੀ ਉਹ ਪਿੰਡਾ ਪੱਲੀ।
ਆਏ ਵੀ ਕੱਢੋ।
ਚੱਪਲ ਫੜਾ, ਚੱਪਲ ਆ, ਚੱਪਲ ਲੱਭਦੀ ਆ, ਚੱਪਲ ਆ, ਚੱਪਲ ਲੱਭਦੀ ਆ, ਚੱਪਲ ਇਹ ਵੱਜਣੀ ਮੂੰਹ ਤੇ।
ਆਏ ਮੈਂ ਤਾਇਆ,
ਚੱਜ ਦੇ ਬੋਲੀ ਦੇ, ਇਦਾਂ ਦੇ ਗੰਦੇ ਨਹੀਂ ਬੋਲੀ ਦੇ।
ਆਏ ਮੈਂ ਤਾਇਆ, ਇਹਨੇ ਕਿਹੜਾ ਕੁਝ ਹੋਇਆ ਵਾ? ਨਹੀਂ ਤਾਂ ਹੋਰ ਕਿਤੇ ਦਿਲ ਲਾ ਲਿਆ, ਮੁੰਡੇ ਨੇ ਦੋ ਲਾ ਲਿਆ,
ਚਲੋ ਚਲੋ। ਕੀ ਬਾਤ ਹੈ ਵੇ ਜੱਟਾ, ਕੀ ਬਾਤ ਹੈ।
ਨਹੀਂ ਤੂੰ ਹੋਰ ਕਿਤੇ ਦਿਲ ਲਾ ਲਿਆ, ਮੁੰਡੇ ਨੇ ਸਮਾਨ ਲਾ ਲਿਆ।
ਕੱਲ ਦੱਸੀ ਕਿਹਦੇ ਨਾਲ ਬਿਤਾਈ ਰਾਤ ਹੈ, ਪੱਕਾ ਉਹਦੇ ਨਾਲ ਵੀ ਹੰਝੂ ਗਾਰੇ ਕੀਤੇ ਹੋਣਗੇ।
ਮੇਰੇ ਕਿਸ ਕਰਨਾ
ਕੀ ਬਾਤ ਕਿਆ ਬਾਤ ਹੈ, ਬਾਕੀ ਛੱਡ ਮੈਨੂੰ ਬੋਲ ਹੀ ਨਾ ਅਰਨਾ। ਕਿਆ ਬਾਤ ਹੈ, ਕਿਆ ਬਾਤ ਹੈ। ਉਹਨੂੰ ਵੀ ਨੀ ਮੇਰੇ ਬਾਰੇ ਦੱਸਿਆ ਹੋਣਾ ਕਿਤੇ ਔਜਲੇ ਮੈਂ ਉਹਦੇ ਉੱਤੇ ਗਾਈ ਰਾਤ ਹੈ। ਕਿਆ ਬਾਤ ਹੈ ਵੇ ਜੱਟਾ, ਕਿਆ ਬਾਤ ਹੈ। ਕੱਲ ਦੱਸੀ ਕਿਹਦੇ ਨਾਲ ਬਿਤਾਈ ਰਾਤ ਹੈ, ਕਹੋ ਉਹਦੇ ਨਾਲ ਵੀ ਹੰਝੂ ਗਾਰ ਕੀਤੇ ਹੋਣਗੇ। ਕਿਆ ਬਾਤ ਹੈ, ਕਿਆ ਬਾਤ ਹੈ। ਚੱਲ ਬਾਕੀ ਛੱਡ ਮੈਨੂੰ ਬੋਲ ਹੀ ਨਾ ਅਰਨਾ।
ਏਕਮਜੀਤ।
ਕਿਆ ਬਾਤ ਹੈ, ਕਿਆ ਬਾਤ ਹੈ। ਉਹਨੂੰ ਵੀ ਨੀ ਮੇਰੇ ਬਾਰੇ ਦੱਸਿਆ ਹੋਣਾ ਕਿ ਕਿਤੇ ਔਜਲੇ ਮੈਂ ਉਹਦੇ ਉੱਤੇ ਗਾਈ ਰਾਤ ਹੈ।
ਏਕਮਜੀਤ ਡਿੱਗ ਜਾਣੀ। ਬ
ਕਿਆ ਬਾਤ ਹੈ, ਕਿਆ ਬਾਤ ਹੈ ਵੇ ਜੱਟਾ, ਕਿਆ ਬਾਤ ਹੈ।
Okay bye.
Bye guys.